ਦੋ ਤਰੀਕਿਆਂ ਦੇ ਨਾਲ ਹਉਮੈ ਸਾਡੀ ਜਾਗਰਤ ਹੁੰਦੀ ਹੈ। ਉਹ ਕਿਵੇਂ ਹੁੰਦੀ ਹੈ, ਜਿੱਥੋਂ ਪਰਖਿਆ ਜਾਂਦਾ ਵੀ ਅੰਦਰ ਹਉਮੈ। ਇੱਕ ਤਾਂ ਸਾਨੂੰ ਜਦੋਂ ਸਨਮਾਨ ਮਿਲਦਾ ਹੈ, ਵਡਿਆਈ ਹੁੰਦੀ ਹੈ ਸਾਡੀ, ਉਦੋਂ ਸਾਡੀ ਹਉਮੈ ਜਾਗਦੀ ਹੈ। ਹਉਮੈ ਨੂੰ ਜਗਾਉਣ ਦੇ ਦੋ ਤਰੀਕੇ ਨਾ, ਵਡਿਆਈ ਕਰ ਦੋ ਕਿਸੇ ਦੀ, ਉਸ ਵੇਲੇ ਹਉਮੈ ਦੇ ਵਿੱਚ ਆ ਕੇ ਆਪਣੇ ਮਹਿਸੂਸ ਕਰਦਾ ਵੀ ਮੈਂ ਇਹੋ ਜਿਹਾ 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 ਇਹ ਮੈਨੂੰ ਕਹਿ ਰਿਹਾ। ਹਉਮੈ ਜਾਗਰਤ ਹੋ ਗਈ, ਖੁਸ਼ ਹੋ ਗਿਆ। ਇਹ ਖੁਸ਼ੀ ਜਿਹੜੀ ਨਕਲੀ ਹੈ, ਇਹ ਖੁਸ਼ੀ ਜਿਹੜੀ ਹੈ ਅਸਲੀ ਨਹੀਂ ਹੈ। ਇਹ ਆਨੰਦ ਆਇਆ ਵਡਿਆਈ ਦੇ ਵਿੱਚੋਂ, ਉਸ ਨੂੰ ਉਹਦੀ ਵਡਿਆਈ ਹੋ ਗਈ, ਆਨੰਦ ਆ ਗਿਆ ਉਹਦੇ 'ਚ। ਜਦੋਂ ਹੋਈ ਨਿੰਦਿਆ ਉਦੋਂ ਮੁਰਝਾ ਗਿਆ, ਉਦੋਂ ਮਹਿਸੂਸ ਕਰਦਾ ਵੀ ਮੇਰਾ ਅਪਮਾਨ ਹੋ ਗਿਆ। ਉਹਦਾ ਕਾਰਨ ਕੀ ਹੈ ਵੀ ਹਉਮੈ ਹੈ। ਜਦੋਂ ਹਉਮੈ ਤੋਂ ਰਹਿਤ ਹੋ ਗਿਆ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਅਨੰਦ ਤੈ ਨਹੀਂ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਵੀ ਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਈ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਤੋ ਇਸ ਕਰਕੇ ਹੈ ਜੀਵਤ ਭਾ ਤੋਂ ਮਰਨੇ ਦੀਆਂ ਜੁਗਤੀਆਂ ਗੁਰੂ ਸਾਹਿਬਾਨਾਂ ਨੇ ਆਪ ਭਾਈ ਲਹਿਣਾ ਦੇ ਰੂਪ ਦੇ ਵਿੱਚ ਸਿੱਖੀ ਕਮਾ ਕੇ ਦਿਖਾਈ। ਜੇ ਰਾਤ ਨੂੰ ਦਿਨ ਕਹਿ ਦਿੱਤਾ ਮਾਲਕ ਨੇ ਤਾਂ ਮਜਾਲ ਨਹੀਂ ਸੇਵਕ ਦੀ ਵੀ ਕਹੇ ਵੀ ਨਹੀਂ ਮਹਾਰਾਜ ਰਾਤ ਹੈ, ਦਿਨ ਹੀ ਕਿਹਾ, ਹਾਂ ਜੀ ਦਿਨ ਹੈ। ਤੇ ਆਗਿਆ ਸਮ ਨਹੀਂ ਸਾਹਿਬ ਸੇਵਾ। ਬਦੌਚੀ ਉੱਥੇ ਸੰਤ ਬਾਬਾ ਵੀਰਮਦਾਸ ਜੀ, ਸਿੱਖ ਜਗਤ ਵਿੱਚ ਬੜਾ ਨਾਂ ਹੈ। ਦਸ ਪਾਠ sukhmani sahib ਦੇ ਰੋਜ਼ ਦਾ nitnem ਸੀ ਬਾਬਾ ਵੀਰਮਦਾਸ ਜੀ ਦਾ, ਇਹ ਹਰ ਰੋਜ਼ ਕਰਦੇ ਸੀ। sukhmani sahib ਦੇ ਵਿੱਚ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਬ੍ਰਹਮ ਗਿਆਨ ਵੀ ਪ੍ਰਾਪਤ ਹੋਇਆ। ਬੜੀ ਕਮਾਈ ਕੀਤੀ, ਬਹੁਤ ਵੱਡੇ ਮਹਾਂਪੁਰਸ਼ ਸੀ, ਛੋਟੇ ਜਿਹੇ ਨਹੀਂ ਸੀ। ਤੇ ਐਸੇ ਜਿਹੜੇ ਮਹਾਂਪੁਰਸ਼ ਨੇ, ਹੁਣ ਉਹਨਾਂ ਦੇ ਕੋਲ ਸੇਵਾ ਕਰਨ ਵਾਲੇ, ਸੇਵਾ ਉਹੀ ਕਰ ਸਕਦਾ ਸੀ ਜਿਹੜਾ ਮਾਨ ਅਪਮਾਨ ਤੋਂ ਰਹਿਤ ਹੈ।
ਮਾਤਾ ਜਿਊਣੀ ਨੇ ਐਸੀ ਸੇਵਾ ਕੀਤੀ ਹੈ, ਮਾਣ ਅਪਮਾਨ ਤੋਂ ਉੱਪਰ ਉੱਠ ਕੇ ਕੀਤੀ ਹੈ। ਸੋ ਇਸ ਕਰਕੇ ਹੈ ਵੀ ਜਿਹੜਾ ਆਗਿਆ ਦਾ ਪਾਲਣ ਕਰਨਾ ਹੈ, ਇਹਦੇ ਵਰਗੀ ਹੋਰ ਕੋਈ ਸੇਵਾ ਨਹੀਂ ਹੈ। ਆਗਿਆ ਸਮ ਨਹੀਂ ਸਾਹਿਬ ਸੇਵਾ। ਗੁਰੂ ਅਮਰਦਾਸ ਮਹਾਰਾਜ ਨੇ ਆਗਿਆ ਦਾ ਪਾਲਣ ਕੀਤਾ। ਗੁਰੂ ਅੰਗਦ ਦੇਵ ਜੀ ਨੇ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਸਾਰੇ ਗੁਰੂ ਸਾਹਿਬਾਨ ਔਰ ਭਾਈ ਮੰਝ ਵਰਗੇ ਸਿੱਖ ਸੇਵਾ ਕਰਨ ਵਾਲੇ, ਭਾਈ ਬਹਿਲੋ ਵਰਗੇ, ਭਾਈ ਬਹਿਲੋ ਸਭ ਤੋਂ ਪਹਿਲੋ ਕਿੰਨੇ ਗੁਰਸਿੱਖ ਹੋਏ ਜਿਨ੍ਹਾਂ ਨੇ ਘਾਲਣਾ ਘਾਲੀਆਂ। ਤੇ ਇਸ ਤਰ੍ਹਾਂ ਦੀ ਸੇਵਾ ਸਿਮਰਨ ਦੇ ਵਿੱਚ ਕਾਮਯਾਬ ਕਰਨ ਵਾਸਤੇ ਤਾਂ ਇੱਕ ਸੇਵਾ ਹੀ ਆ, ਜਿਹੜੀ ਨਿਸ਼ਕਾਮ ਸੇਵਾ ਹੈ ਨਾ, ਇਹ ਭਜਨ 'ਚ ਕਾਮਯਾਬ ਕਰਦੀ ਹੈ। ਮਨ ਦੀ ਮੈਲ ਉਤਾਰਨ ਵਾਸਤੇ ਇਹੀ ਸਾਡੇ ਕੋਲ ਇੱਕ ਯਤਨ ਹੈ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਹਿ ਸਮਾਏ। ਤੇ ਮਹਾਂਪੁਰਸ਼ ਜਿਹੜੇ ਸਿਮਰਨ ਭਜਨ ਕਰਨ ਵਾਲੇ ਨੇ, ਉਹਨਾਂ ਦੇ ਵਿੱਚ ਬੇਅੰਤ ਬਰਕਤਾਂ ਹੁੰਦੀਆਂ ਤੇ ਉਹਨਾਂ ਦੀਆਂ ਬਰਕਤਾਂ ਦੀਆਂ ਵੱਡੀਆਂ ਵੱਡੀਆਂ ਕਹਾਣੀਆਂ ਬਣੀਆਂ। ਅੰਮ੍ਰਿਤਸਰ ਦੇ ਇਲਾਕੇ 'ਚ ਇੱਕ ਮਹਾਤਮਾ ਰਹਿੰਦੇ ਸੀ ਤੇ ਉਹਨਾਂ ਦੇ ਅਸਥਾਨ ਦੇ ਉੱਤੇ ਹਰ ਵਕਤ ਲੰਗਰ ਚੱਲਦਾ ਰਹਿੰਦਾ। ਸਕੂਲ ਤੋਂ ਛੁੱਟੀ ਹੋ ਤੇ ਬਹੁਤ ਸਾਰੇ ਬੱਚੇ ਖੀਰ ਖੂਰ ਖਾਣ ਵਾਸਤੇ ਆ ਜਾਂਦੇ, ਦੁੱਧ ਬੇਅੰਤ ਆਉਂਦਾ, ਖੀਰ ਰਿੱਝਦੀ ਰਹਿੰਦੀ, ਲੰਗਰ ਬੜਾ ਸੋਹਣਾ ਚੱਲਦਾ ਸੀ। ਹੁਣ ਜਿੱਥੇ ਪਦਾਰਥ ਹੈ ਭਾਈ, ਉੱਥੇ ਕੁੱਤੇ ਵੀ ਆ ਜਾਂਦੇ ਹੈ। ਤੇ ਉੱਥੇ ਇੱਕ ਕੁੱਤਾ ਬਚਪਨ ਦੇ ਵਿੱਚੋਂ ਪਲਿਆ ਸੀ ਤੇ ਉਹ ਕੁੱਤਾ ਜਿਹੜਾ ਹੈ ਬੜਾ ਮਹਾਂਪੁਰਸ਼ਾਂ ਦਾ, ਤੇ ਉਹ ਵੀ ਕਰਦਾ ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ ਪਿਸਤਾ ਨਾਮ ਦਾ ਕੁੱਤਾ ਇੱਕ ਮੰਜੇ ਦੇ ਹੇਠਾਂ ਬੈਠਾ ਰਹਿੰਦਾ ਸੀ। ਤੇ ਮਹਾਂਪੁਰਸ਼ਾਂ ਨੇ ਇਹਦਾ ਨਾਂ ਮੰਗਲੀ ਰੱਖ ਦਿੱਤਾ। ਉਹ ਜਦੋਂ ਆਵਾਜ਼ ਮਾਰਦੇ, ਕੁੱਤਾ ਸਮਝਦਾ ਸੀ ਵੀ ਉਹ ਆਪਣੇ ਨਾਂ ਦਾ ਉਹਨੂੰ ਪਤਾ ਲੱਗ ਗਿਆ ਵੀ ਇਹ ਮੇਰਾ ਨਾਂ ਹੈ।
ਤੇ ਉਹ ਕੁਦਰਤ ਪਰਮਾਤਮਾ ਦੀ ਕੋਈ ਪੂਰਬਲਾ ਇਹੋ ਜਿਹਾ ਕਰਮ ਫਲ ਭੁਗਤਾਨ ਹੋਇਆ, ਉਹਨੂੰ ਹਲਕਾ ਪੈ ਗਿਆ, ਹਲਕ ਗਿਆ ਕੁੱਤਾ। ਉਹ ਜਦੋਂ ਹਲਕ ਗਿਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਕਿਤੇ ਕੱਟ ਨਾ ਲਵੇ। ਡੰਡੇ ਲੈ ਕੇ ਸਾਰਾ ਪਿੰਡ ਮਗਰ ਪੈ ਗਿਆ ਵੀ ਘੇਰ ਕੇ ਮਾਰ ਦੋ, ਕਿਸੇ ਦੇ ਪਸ਼ੂ ਨੂੰ ਵੱਢ ਲਿਆ ਉਹਨੂੰ ਗਾਲ ਦੂ, ਬੰਦਾ ਜਾਂ ਕੋਈ ਬੱਚਾ ਜਾਂ ਕੋਈ ਬਿਰਧ, ਖਬਰਾਂ ਕੀ ਨੂੰ ਇਹ ਮੂੰਹ ਮਾਰ ਲੂਗਾ। ਹਲਕੇ ਹੋ ਕੁੱਤੇ ਨੂੰ ਲੋਕ ਮਾਰ ਦਿਆ ਕਰਦੇ ਸੀ। ਰੌਲਾ ਪੈਂਦਾ ਹੁੰਦਾ, ਮਹਾਂਪੁਰਸ਼ ਕਹਿੰਦੇ ਭਾਈ ਇਹ ਰੌਲਾ ਕਾਹਦਾ ਪੈਂਦਾ? ਇਹ ਡਾਕਟਰ ਭਾਈ ਵੀਰ ਸਿੰਘ ਨੇ ਲਿਖੀ ਹੈ ਸਾਖੀ। ਕਹਿੰਦੇ ਮਹਾਰਾਜ ਵੀ ਦੇਖਦੇ ਹਾਂ, ਜਦੋਂ ਦੇਖਿਆ ਕਹਿੰਦੇ ਮਹਾਰਾਜ ਵੀ ਉਹ ਜਿਹੜਾ ਆਪਣਾ ਕੁੱਤਾ ਸੀ ਉਹ ਹਲਕਾ ਪੈ ਗਿਆ ਉਸ ਨੂੰ, ਮੰਗਲੀ ਨੂੰ, ਵੀ ਪਿੰਡ ਵਾਲੇ ਉਹਨੂੰ ਘੇਰ ਕੇ ਮਾਰਨਾ ਚਾਹੁੰਦੇ ਆ ਤੇ ਕੁੱਤਾ ਜਿਹੜਾ ਹੈ ਉਹ ਮੂਹਰੇ ਦੌੜਿਆ ਹੋਇਆ ਤਾਂ ਰੌਲਾ ਪੈਂਦਾ ਹੈ। ਸੰਤ ਉੱਠ ਕੇ ਖੜ੍ਹੇ ਹੋ ਗਏ। ਜਦੋਂ ਕੁੱਤੇ ਨੇ ਸੰਤਾਂ ਨੂੰ ਦੇਖਿਆ, ਕੁੱਤਾ ਸੰਤਾਂ ਕੰਨੀ ਨੂੰ ਸਿੱਧਾ ਹੋ ਗਿਆ। ਭਾਈ ਹਲਕਿਆ ਹੋਇਆ ਕੁੱਤਾ ਸੰਤਾਂ ਕੰਨੀ ਨੂੰ ਸਿੱਧਾ ਹੋ ਗਿਆ ਤੇ ਲੋਕ ਰੌਲਾ ਪਾਉਂਦੇ ਨੇ, ਬਾਬਾ ਜੀ ਇਹਨੇ ਲਿਹਾਜ਼ ਨਹੀਂ ਕਰਨੀ, ਤੁਸੀਂ ਸਰੀਰ ਦੀ ਸੰਭਾਲ ਕਰੋ, ਇੱਕ ਪਾਸੇ ਹੋ ਜਾਓ, ਅਸੀਂ ਘੇਰ ਕੇ ਮਾਰ ਦੇਣਾ ਇਹ। ਕਹਿੰਦੇ ਭਾਈ ਮੈਂ ਪਰੇ ਕਿਵੇਂ ਹੋ ਜਾਂ, ਇਹਨੂੰ ਬਹੁਤ ਪ੍ਰੇਮ ਦੇ ਨਾਲ ਮੈਂ ਦੁੱਧ ਪਿਆਉਂਦਾ ਰਿਹਾ, ਜੇ ਇਹਦੇ ਨਾਲ ਮੇਰਾ ਮਾੜਾ ਕਰਮ ਰਲਿਆ ਹੋਇਆ ਤਾਂ ਮੈਨੂੰ ਕੱਟ ਲੂਗਾ, ਨਹੀਂ ਮੈਨੂੰ ਕੁਛ ਨਹੀਂ ਕਹਿੰਦਾ, ਤੁਸੀਂ ਨਾ ਫਿਕਰ ਨਾ ਕਰੋ, ਤੁਸੀਂ ਆਉਣ ਦਿਓ। ਕੁੱਤਾ ਜਦੋਂ ਇਹ ਹੁਣ ਗੱਲ ਕਹਿਣ ਨੂੰ ਦੇਰ ਲੱਗਦੀ ਆ, ਉੱਥੇ ਇੰਨੇ ਚਿਰ ਨੂੰ ਤਾਂ ਸਾਰਾ ਕੁਝ ਹੋ ਗਿਆ ਸੀ। ਜਦੋਂ ਸੰਤਾਂ ਦੇ ਥੋੜ੍ਹਾ ਜਿਹਾ ਦਸ ਕਦਮਾਂ ਤੇ ਆ ਗਿਆ, ਸੰਤ ਕਹਿੰਦੇ ਖੜ੍ਹ ਜਾ। ਹਲਕਿਆ ਕੁੱਤਾ ਖੜਦਾ ਨਹੀਂ ਹੁੰਦਾ, ਕੁੱਤਾ ਖੜ੍ਹ ਗਿਆ। ਤੇ ਮਹਾਂਪੁਰਸ਼ ਕਹਿੰਦੇ ਮੰਗਲੀ ਬਈ ਦੇਖ ਤੈਨੂੰ ਇਹਨਾਂ ਨੇ ਮਾਰ ਦੇਣਾ, ਤੇਰੇ ਪਿੱਛੇ ਪਏ ਵੇ ਨੇ, ਵੀ ਸਾਤੋਂ ਦੇਖ ਨਹੀਂ ਹੋਣਾ, ਕਿਉਂਕਿ ਤੈਨੂੰ ਪਾਲਿਆ ਹੈ, ਤੂੰ ਸਾਡੇ ਡੇਰੇ 'ਚ ਪਲਿਆ ਹੈ, ਤੈਨੂੰ ਗੁਰੂ ਨਾਨਕ ਦੀ ਬਾਣੀ ਸੁਣਾਈ, ਤੈਨੂੰ ਨਾਮ ਸੁਣਾਇਆ, ਇਸ ਕਰਕੇ ਵੀ ਤੂੰ ਤੇਰਾ ਆ ਗਿਆ ਅਖੀਰ, ਵੀ ਤੂੰ ਇਸ ਵੇਲੇ ਬਿਮਾਰ ਹੈ, ਤੈਨੂੰ ਪਤਾ ਨਹੀਂ ਹੈ ਵੀ ਤੂੰ ਰੋਗੀ ਹੈ, ਤੂੰ ਆਪ ਤਾਂ ਦੁਖੀ ਹੋਇਆ, ਤੇਰਾ ਕਰਮ ਕੱਟਿਆ ਜਾ ਰਿਹਾ, ਤੂੰ ਹੋਰ ਨੂੰ ਦੁਖੀ ਨਾ ਕਰ ਕਿਸੇ ਨੂੰ। ਸੰਤ ਕਹਿੰਦੇ ਉਹਨੂੰ। ਸੰਤਾਂ ਨੇ ਐਂ ਇਸ਼ਾਰਾ ਕੀਤਾ, ਕਹਿੰਦੇ ਤੂੰ ਇੱਧਰ ਨੂੰ ਚਲਿਆ ਜਾ। ਐ ਐ ਸੰਤਾਂ ਨੇ ਇਸ਼ਾਰਾ ਜਿੱਧਰ ਨੂੰ ਕੀਤਾ, ਕਹਿੰਦੇ ਜਾ ਉੱਥੇ ਜਾ ਕੇ ਕਹਿੰਦੇ ਸਰੀਰ ਛੱਡ ਦੇ। ਇਹਨੂੰ ਕਹਿੰਦੇ ਕਰਮ ਖੰਡ ਕੀ ਬਾਣੀ ਜੋੜ। ਕੁੱਤਾ ਉੱਥੋਂ ਗਿਆ, ਅੱਗੇ ਚੱਲ ਕੇ ਕੁੱਤੇ ਨੇ ਖੜ ਗਿਆ, ਰੋਕ ਗਿਆ ਤੇ ਪ੍ਰਾਣ ਤਿਆਗ ਦਿੱਤੇ। ਇਹ ਬਰਕਤਾਂ ਕਾਹਦੀਆਂ ਨੇ? ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਣਾ। ਤੋ ਇਸ ਕਰਕੇ ਹੈ ਸਤਪੁਰਸ਼ਾਂ ਦੀ ਜਿਹੜੀ ਜ਼ੁਬਾਨ ਹੈ ਉਹ ਬਰਕਤ ਵਾਲੀ ਕਿਉਂ ਆ? ਕਿਉਂਕਿ ਪ੍ਰਭੂ ਦਾ ਨਾਮ ਉਸ ਰਸਨਾ ਤੇ ਹੈ। ਜੇ ਭਾਈ ਲਖੂ ਇੱਕੀ ਪਾਠ japji sahib ਦੇ ਰੋਜ਼ ਕਰਦਾ ਤੇ ਜਿਹਦੇ ਪ੍ਰਸ਼ਾਦਾ ਸੀ ਬੁੱਧੂ ਸ਼ਾਹ ਦੇ, ਤੇ ਉਹਨੇ ਅਰਦਾਸ ਕਰਾਈ ਵੀ ਇੱਟਾਂ ਪੱਕੀਆਂ ਨਿਕਲਣ, ਉਹ ਬਾਹਰ ਖੜਾ ਹੀ ਕਹਿੰਦਾ ਕੱਚੀਆਂ ਨਿਕਲਣਗੀਆਂ। ਬੁੱਧੂ ਆਵਾ ਕੱਚਾ ਤਿੰਨ ਵਾਰੀ ਕਹਿ ਦਿੱਤਾ, ਉਹ ਫਿਰ ਆਵਾ ਕੱਚੇ ਹੀ ਨਿਕਲਿਆ ਸੀ। ਫਿਰ ਰੋਇਆ ਜਾ ਕੇ, ਮਹਾਰਾਜ ਇਹ ਕੀ ਬਣ ਗਿਆ? ਕਹਿੰਦੇ ਤੂੰ ਸਿੱਖ ਦਾ ਦਿਲ ਦੁਖਾ ਦਿੱਤਾ ਹੈ। ਉਹ ਕਹਿੰਦਾ ਮਹਾਰਾਜ ਜੀ ਤੁਸੀਂ ਬਚਨ ਕਰਿਆ ਸੀ ਪੱਕਾ ਨਿਕਲੂ, ਸਿੱਖ ਨੇ ਤੁਹਾਡਾ ਬਚਨ ਬਦਲ ਦਿੱਤਾ। ਕਹਿੰਦੇ ਭਾਈ ਇੱਕੀ ਪਾਠ japji sahib ਦੇ ਕਰਦਾ, ਇਹਦੀ ਰਸਨਾ ਤੇ ਗੁਰੂ ਰਾਮਦਾਸ ਨੇ ਬਰਕਤਾਂ ਪਾ ਦਿੱਤੀਆਂ। ਇਹਦਾ ਬਚਨ ਗੁਰੂ ਨਹੀਂ ਮੋੜ ਸਕਦਾ, ਗੁਰੂ ਆਪਣਾ ਬਚਨ ਤਾਂ ਮੋੜ ਲੂ, ਮੇਰੀ ਬਾਂਧੀ ਭਗਤ ਛੜਾਵੈ, ਬਾਂਧੇ ਭਗਤ ਨਾ ਛੂਟੈ ਮੋਹਿ। ਇਸ ਕਰਕੇ ਨਾਮ ਦੀਆਂ ਬਰਕਤਾਂ, ਨਾਮ ਜਿੱਥੇ ਮੈਲ ਲਾਹ ਕੇ ਮਨ ਨੂੰ ਪਵਿੱਤਰ ਕਰਦਾ, ਤਾਂ ਮਹਾਰਾਜ ਕਹਿੰਦੇ ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ। ਰਾਤ ਦਿਨ ਉਹਦੀ ਆਰਾਧਨਾ ਕਰੋ, ਰਾਤ ਦਿਨ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦਕਾ। ਬੋਲੋ ਜਸ ਜੇਵਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਇਸ ਕਰਕੇ ਹੈ ਵੀ ਪਰਮੇਸ਼ਰ ਵਾਹਿਗੁਰੂ ਦਾ ਸਿਮਰਨ, ਉਹਦਾ ਚਿੰਤਨ ਹਰ ਵਕਤ ਹੀ ਕਰਨਾ ਚਾਹੀਦਾ ਹੈ।
ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ, ਤੇ ਜਦੋਂ ਮਨ ਦਾ ਸੁਭਾਅ ਬਦਲ ਗਿਆ, ਨਾਮ ਦੀ ਧੁਨ ਦੇ ਵਿੱਚ ਮਸਤ ਹੋ ਗਿਆ, ਫਿਰ ਤਾਂ ਇਹਨੇ ਆਪ ਹੀ ਨਹੀਂ ਖਹਿੜਾ ਛੱਡਣਾ। ਧੁਨ ਜਗਾਉਣ ਦੀ ਲੋੜ ਹੈ। ਘੜਿਆਲ ਦੇ ਵਿੱਚ ਧੁਨੀ ਹੈਗੀ ਪਰ ਡੱਗਾ ਮਾਰੇ ਤੋਂ ਬਿਨਾਂ ਤਾਂ ਨਹੀਂ ਨਿਕਲਦੀ। ਮਨ ਦੇ ਵਿੱਚ ਨਾਮ ਦੀ ਧੁਨੀ ਹੈਗੀ ਪਰ ਵਾਹਿਗੁਰੂ ਦਾ ਡੱਗਾ ਬਾਹਰ ਤੋਂ ਲਾਉਣਾ ਪਊਗਾ ਪਹਿਲਾਂ। ਤੋ ਇਸ ਕਰਕੇ ਹੈ ਹਿਰਦੇ ਹਰ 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 ਧੁਨ ਉਪਜੀ, ਉੱਥੋਂ ਹੀ ਪੈਦਾ ਹੋਣੀ ਹੈ। ਹਰ ਜਪੀਐ ਮਸਤਕ ਭਾਗ ਜੀ, ਹਰ ਇੱਕ ਮਾਈ ਭਾਈ ਜਿਸ ਨੇ ਵੀ ਮਨੁੱਖਾ ਸਰੀਰ ਨੂੰ ਪ੍ਰਾਪਤ ਹੋਣਾ ਕੀਤਾ ਹੈ, ਦੋ ਦਸੌਂਧ ਕੱਢਣ ਦੀ ਸਾਨੂੰ ਆਗਿਆ ਹੈ ਗੁਰੂ ਦੀ। ਇੱਕ ਤਾਂ ਆਪਣੀ ਧਰਮ ਦੀ ਕਿਰਤ ਜਿਹੜੀ ਕੀਤੀ ਹੈ ਉਹਦੇ ਦਸਵਾਂ ਹਿੱਸਾ ਗੁਰੂ ਦੀ ਭੇਟ ਕਰਨਾ। ਇੱਕ ਜ਼ਿੰਦਗੀ ਦਾ ਅੱਠ ਪਹਿਰਾਂ ਦਾ ਜਿਹੜਾ ਦਸਵਾਂ ਹਿੱਸਾ ਹੈ ਉਹ ਦੋ ਘੰਟੇ ਚੌਵੀ ਮਿੰਟ ਬਣਦੇ ਆ। ਤੇ ਫਿਰ ਇਸ ਨੂੰ ਅੰਦਾਜ਼ੇ ਨਾਲ ਸਿੱਧਾ ਹੀ ਢਾਈ ਘੰਟੇ ਕਹਿ ਦਿਓ ਵੀ ਢਾਈ ਘੰਟੇ ਭਾਵੇਂ ਇਹਨੂੰ ਦੋ ਵੇਲੇ ਕਰ ਲਓ, ਸਵਾ ਘੰਟਾ ਸਵੇਰੇ ਕਰ ਲਓ, ਸਵਾ ਸ਼ਾਮ ਨੂੰ ਕਰ ਲਓ। ਜੇ ਤਿੰਨ ਤਿੰਨ ਘੰਟੇ ਬਹੁਤ ਸਾਰੇ ਮਨੁੱਖ ਫਿਲਮਾਂ ਦੇਖ ਸਕਦੇ ਨੇ, ਟੈਲੀਵਿਜ਼ਨ ਦੇਖ ਸਕਦੇ ਨੇ, ਘੜੀ ਵੀ ਨਹੀਂ ਦੇਖਦੇ, ਮੁੜ ਕੇ ਕਹਿੰਦੇ ਉਹ ਕਹਿੰਦੇ ਇਹ ਮੁੱਕ ਵੀ ਗਈ ਹੈ ਜੇ, ਜੇ ਤਾਂ ਐਂ ਲੱਗਦਾ ਸੀ ਵੀ ਹੁਣੇ ਸ਼ੁਰੂ ਹੋਈ ਹੈ। ਪਰ ਜਦੋਂ ਨਾਮ ਜਪਣਾ ਉਸਲ ਬਟੇ ਜਦੇ ਮਾਰਨ ਲੱਗ ਜਾਂਦੇ ਆ। ਮਾੜੀ ਕਿਸਮਤ ਹੈ। ਜਦੋਂ ਨਾਮ 'ਚ ਰਸ ਆਉਣ ਲੱਗ ਗਿਆ ਫਿਰ ਨਹੀਂ ਐਸਾ ਹੋਊਗਾ। ਸੁਰਤੀ ਟਿਕਾ ਕੇ ਸ਼ਬਦ ਦਾ ਮੇਲ ਸੁਰਤ ਦੇ ਨਾਲ ਕਰਨਾ ਹੈ, ਜ਼ਬਾਨ ਦੇ ਨਾਲ ਪਹਿਲਾਂ ਪਹਿਲਾਂ ਕਰਕੇ ਉਦੋਂ ਬਾਅਦ ਫਿਰ ਮਨ ਦੇ ਜਿਹੜੇ ਸੰਕਲਪ ਉਹਨਾਂ ਦੇ ਵਿੱਚ ਨਾਮ ਨੂੰ ਲਿਜਾਣਾ ਆਪਾਂ ਨੇ। ਜਦੋਂ ਸੰਕਲਪ ਨਾਮ ਦਾ ਰੂਪ ਹੋ ਜਵੇ, ਮਨ ਦਾ ਸੰਕਲਪ ਨਾਮ ਸੰਕਲਪ ਦਾ ਰੂਪ ਹੋ ਜਵੇ, ਇੱਕ ਮਿੱਕ ਹੋ ਜਾਣ। ਜਿਵੇਂ ਪਾਣੀ 'ਚ ਪਾਣੀ ਪਾਇਆ ਇੱਕ ਰੂਪ ਹੋ ਜਾਂਦਾ ਹੈ, ਸ਼ਬਦ ਤੇ ਮਨ ਇੱਕ ਰੂਪ ਹੋ ਜਾਣ, ਉਹ ਫਿਰ ਆਨੰਦ ਵੱਖਰਾ ਹੀ ਹੈ। ਇਹ ਆਨੰਦ ਲੈਣ ਵਾਸਤੇ ਤਰੱਕੀ ਕਰੋ। ਆਉਂਦੇ ਸਾਲ ਨੂੰ ਬਹੁਤ ਸਾਰੇ ਗੁਰਮੁਖ ਤੁਹਾਡੇ 'ਚ ਐਸਾ ਹੋਣ, ਦੱਸਣ ਦੀ ਲੋੜ ਨਹੀਂ।
ਤੇ ਪੁੱਛਣ ਦੀ ਲੋੜ ਨਹੀਂ ਕਿਸੇ ਨੂੰ, ਆਪਣੇ ਆਪ ਹੀ ਜੁੜ ਜਾਓ, ਕਿਉਂਕਿ ਜ਼ਿੰਦਗੀ ਤਾਂ ਮੁੱਕਦੀ ਜਾ ਰਹੀ ਹੈ। ਢਾਈ ਘੰਟੇ ਦਾ ਸਿਮਰਨ ਕੀਤਾ ਹੋਇਆ ਬਹੁਤ ਸਾਰੀ ਮੈਲ ਲਾਹ ਦਊਗਾ ਤੇ ਹੌਲੀ ਹੌਲੀ ਨਿੱਤ ਦਾ ਸੁਭਾਅ ਵੀ ਬਣ ਜੂ ਫਿਰ। ਤੇ ਬਾਕੀ ਭਾਈ ਮੈਨੂੰ ਗੁਰਮੁਖਾਂ ਨੇ ਦੱਸਿਆ ਸੀ ਵੀ ਸੰਗਤ ਨੂੰ ਇਹ ਜਾਣਕਾਰੀ ਦੇਣੀ ਹੈ ਵੀ ਬਾਰਾਂ ਤਰੀਕ ਨੂੰ ਬਣਾਈ ਹੈ ਜੀ, ਬਾਰਾਂ ਤਰੀਕ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨਾ ਜਾਣਾ ਦੂਆ ਤੀਆ। ਜਿਹੜਾ ਇੱਕ ਵਾਰੀ ਕਲਗੀਧਰ ਪਾਤਸ਼ਾਹ ਦਾ ਅੰਮ੍ਰਿਤ ਪਾਨ ਕਰ ਲੈਂਦਾ ਹੈ, ਜਿਹਦੀਆਂ ਰਗਾਂ ਥੀ ਪੰਜ ਚੂਲੇ ਅੰਮ੍ਰਿਤ ਦੇ ਚਲੇ ਗਏ ਨਾ ਇੱਕ ਵਾਰੀ ਅੰਦਰ, ਉਹਦੀ ਬਾਂਹ ਨੂੰ ਹੱਥ ਜਮਦੂਤ ਨਹੀਂ ਫਿਰ ਪਾ ਸਕਦਾ, ਦਰਗਾਹ ਛੁਟਕਾਰਾ ਹੋ ਜੂ। ਪਰ ਸ਼ਰਤ ਨਾਲ ਇਹ ਆ ਵੀ ਅੰਮ੍ਰਿਤਧਾਰੀ ਹੋ ਕੇ ਬਜਰ ਕਰੇਤੀਆ ਨਾ ਹੋਵੇ। ਫਿਰ ਜੇ ਕਿਤੇ ਐਸਾ ਹੋ ਗਿਆ, ਕਿਉਂਕਿ ਕਲਯੁਗ ਦਾ ਸਮਾਂ ਹੈ, ਉਦੋਂ ਚੋਰ ਹੋ ਕੇ ਨਾ ਜੀਵੇ, ਫਿਰ ਜਿੰਨਾ ਜਲਦੀ ਹੋਵੇ ਸੁਧਾਈ ਕਰਾ ਲਵੇ। ਤੇ ਜਿਨ੍ਹਾਂ ਨੇ ਸੁਧਾਈ ਕਰਾਉਣੀ ਆ ਉਹਨਾਂ, ਔਰ ਜਿਨ੍ਹਾਂ ਨੇ ਅੰਮ੍ਰਿਤ ਪਾਨ ਕਰਨਾ ਉਹਨਾਂ ਤੇ ਭਾਈ ਸੁੱਧੇ ਕੇਸੀ ਇਸ਼ਨਾਨ ਕਰਕੇ ਬਾਰਾਂ ਤਰੀਕ ਨੂੰ ਅਸਥਾਨ ਤੇ ਪਹੁੰਚਣਾ, ਤੇ ਤਾਂ ਕਿ ਅੰਮ੍ਰਿਤ ਛਕ ਕੇ ਪੀਵੋ ਪਹੌਲ ਖੰਡ ਧਾਰ ਹੋਏ ਜਨਮ ਸੁਹੇਲਾ। ਗੁਰੂ ਕਿਰਪਾ ਕਰੇ। ਆਓ ਮੈਂ ਆਪਣੇ ਵਿਚਾਰਾਂ ਨੂੰ ਇੱਥੇ ਵਿਸਰਾਮ ਦੇਣਾ ਤੇ ਅਗਲਾ ਜੋ ਨਿਯਮ ਹੈ ਅਸਥਾਨ ਤੇ ਉਹ ਨਿਯਮ ਪੂਰਾ ਕਰਨ ਵਾਸਤੇ ਗੁਰਮੁਖ ਆ ਜਾਣ ਸਟੇਜ ਤੇ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਜੀ ਦਾ ਤਾਂ ਰੋਮ ਰੋਮ ਕਰਕੇ ਧੰਨਵਾਦ ਹੈ। ਮਹਾਂਪੁਰਖ sant baba ajmer singh ji ਜਿਨ੍ਹਾਂ ਨੇ ਕਿਰਪਾ ਕੀਤੀ, ਪਿਛਲੇ ਦਿਨੀ ਆਪਣੀ ਮੌਜ ਦੇ ਵਿੱਚ ਮਹਾਂਪੁਰਸ਼ ਇਹ ਅਸਥਾਨ ਤੇ ਚਰਨ ਪਾ ਕੇ ਆਏ ਤੇ ਦਾਸਾਂ ਨੂੰ ਧੰਨ ਭਾਗ ਬਣਾਇਆ, ਤੇ ਉਹਨਾਂ ਮਹਾਂਪੁਰਸ਼ਾਂ ਦੇ ਹੁਕਮ ਨੂੰ, ਇੱਥੋਂ ਦੀਆਂ ਸੰਗਤਾਂ ਦੇ ਹੁਕਮ ਨੂੰ ਦਾਸ ਤੱਕ ਇਹਨਾਂ ਗੁਰਮੁਖਾਂ ਨੇ ਪਹੁੰਚਾਇਆ। ਦੋ ਦਿਨ ਦਾ ਸਾਡੇ ਜਥੇ ਵੱਲੋਂ ਡਿਊਟੀ ਸੀ। ਕੱਲ੍ਹ ਗਿਆਨੀ ਗੁਰਪ੍ਰੀਤ ਸਿੰਘ, ਕਿਉਂਕਿ ਮੈਂ ਸਭਰਾਵਾਂ ਜਿੱਥੇ ਸ਼ਾਮ ਸਿੰਘ ਅਟਾਰੀ, ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ, ਸਿੱਖਾਂ ਦੀ ਆਖਰੀ ਲੜਾਈ ਸੀ ਇਹ, ਤੇ ਉੱਥੇ ਬਹੁਤ ਵੱਡਾ ਇਲਾਕੇ ਦਾ ਹਰ ਸਾਲ ਇਕੱਠ ਹੁੰਦਾ ਹੈ। ਦਾਸ ਦਾ ਸਰੀਰ ਉੱਥੇ ਸੀ। ਫਿਰ ਜਥੇ ਵੱਲੋਂ ਗਿਆਨੀ ਗੁਰਪ੍ਰੀਤ ਸਿੰਘ ਹਾਜ਼ਰੀ ਭਰ ਕੇ ਗਏ ਆ। ਮਹਾਰਾਜ ਦੀ ਕਿਰਪਾ ਨਾਲ ਜੋ ਸੁਣਾਇਆ ਹੋਏਗਾ ਠੀਕ ਹੀ ਸੁਣਾਇਆ ਹੋਏਗਾ, ਇਹ ਮੈਨੂੰ ਨਿਸ਼ਚੈ ਹੈ, ਕਿਉਂਕਿ ਵਿਦਿਆਰਥੀ ਦਾ ਪਤਾ ਹੁੰਦਾ ਹੈ ਵੀ ਕਿਹੜਾ ਵਿਦਿਆਰਥੀ ਕਿੰਨੀ ਯੋਗਤਾ ਰੱਖਦਾ ਹੈ।
ਸੋ ਗੁਰੂ ਕਿਰਪਾ ਕਰੇ। ਆਓ ਅਗਲਾ ਪ੍ਰੋਗਰਾਮ ਜੋ ਨਿਯਮ ਹੈ ਉਹ ਪੂਰਾ ਗੁਰਮੁਖ ਕਰਨਗੇ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।